ਧੰਨ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਵਾਪਿਸ ਹੁਣ ਤਲਵੰਡੀ ਦੀ ਧਰਤੀ ਤੇ ਆਏ ਨੇ। ਗੁਰੂ ਮਹਾਰਾਜ ਭਾਈ ਬਾਲਾ ਜੀ ਦੇ ਪਿਤਾ ਦੇ ਖੂਹ ਤੇ ਬੈਠੇ ਨੇ। ਜਗਤ ਮਾਤਾ ਮਾਤਾ ਤ੍ਰਿਪਤਾ ਜੀ ਅਤੇ ਗੁਰੂ ਸਾਹਿਬ ਜੀ ਦੇ ਪਿਤਾ, ਪਿਤਾ ਮਹਿਤਾ ਕਾਲੂ ਜੀ ਤੇ ਹੋਰ ਤਲਵੰਡੀ ਦੇ ਲੋਕ ਸਾਰੇ ਇਕੱਠੇ ਹੋ ਕੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਖੂਹ ਤੇ ਆਉਂਦੇ ਨੇ। ਗੁਰੂ ਮਹਾਰਾਜ ਤਲਵੰਡੀ ਵਿੱਚ 12 ਸਾਲਾਂ ਬਾਅਦ ਵਾਪਿਸ ਆਉਂਦੇ ਨੇ, ਪਰ ਗੁਰੂ ਸਾਹਿਬ ਘਰੇ ਨਹੀਂ ਗਏ। ਗੁਰੂ ਮਹਾਰਾਜ ਜੀ ਦੇ ਮਾਤਾ ਪਿਤਾ ਜੀ ਗੁਰੂ ਪਾਤਸ਼ਾਹ ਨੂੰ ਬੇਨਤੀ ਕਰਦੇ ਨੇ ਕਿ ਘਰੇ ਚੱਲੋ, ਕਿਰਪਾ ਕਰੋ ਤੇ ਕੁਝ ਦਿਨ ਵਾਸਤੇ ਘਰੇ ਰਹਿ ਲਓ। ਗੁਰੂ ਮਹਾਰਾਜ ਜੀ ਨੇ ਆਪਣੇ ਮਾਤਾ ਪਿਤਾ ਦਾ ਬਚਨ ਨਾ ਮੋੜਦਿਆਂ ਹੋਇਆਂ ਵਾਪਿਸ ਆਪਣੇ ਘਰੇ ਚਲੇ ਜਾਂਦੇ ਨੇ। ਗੁਰੂ ਮਹਾਰਾਜ ਖੂਹ ਤੋਂ ਉੱਠੇ ਤੇ ਉਸ ਖੂਹ ਤੋਂ 2 ਕੋਹ ਦੀ ਦੂਰੀ ਤੇ ਘਰ ਸੀਗਾ। ਸੱਚੇ ਪਾਤਸ਼ਾਹ ਖੂਹ ਤੋਂ ਤੁਰ ਕੇ ਘਰੇ ਵਾਪਿਸ ਆ ਕੇ ਬੈਠੇ ਨੇ। ਗੁਰੂ ਮਹਾਰਾਜ ਜੀ ਦੇ ਘਰੇ ਬਹੁਤ ਸਾਰੀਆਂ ਸੰਗਤਾਂ ਵੀ ਆਈਆਂ। ਉਹਨਾਂ ਨੇ ਦੱਸਿਆ, ਮਹਾਰਾਜ, ਤੁਹਾਡੇ ਪਿੱਛੋਂ ਰਾਏ ਬੁਲਾਰ ਜੀ, ਪ੍ਰੋਹਤ ਹਰਦਿਆਲ ਜੀ, ਗੋਪਾਲ ਪਾਂਡਾ ਤੇ ਮੂਲਾ ਜੀ, ਇਹ ਸਾਰੇ ਸਰੀਰ ਤਿਆਗ ਗਏ ਨੇ। ਕਿਉਂਕਿ ਗੁਰੂ ਮਹਾਰਾਜ ਬਹੁਤ ਲੰਬੇ ਸਮੇਂ ਬਾਅਦ ਵਾਪਿਸ ਆਏ ਨੇ, 12 ਸਾਲਾਂ ਬਾਅਦ ਵਾਪਿਸ ਆਏ ਨੇ। ਗੁਰੂ ਪਾਤਸ਼ਾਹ 12 ਸਾਲਾਂ ਵਾਸਤੇ ਪ੍ਰਚਾਰ ਵਾਸਤੇ ਗਏ ਹੋਏ ਸਨ। ਕੁਝ ਦਿਨਾਂ ਬਾਅਦ ਮਹਿਤਾ ਕਾਲੂ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿੰਦੇ, ਪੁੱਤਰ ਜੀ, ਕੁਝ ਕੰਮ ਕਾਰ ਕਰ ਲਓ। Bhai mehta kalu ji ਦੀ ਬਿਰਤੀ ਹੈ ਜੋ ਉਹ ਸੰਸਾਰਕ ਹੈ ਤੇ ਸੰਸਾਰਕ ਬਿਰਤੀ ਕਾਰਨ ਉਹ ਗੁਰੂ ਸਾਹਿਬ ਜੀ ਨੂੰ ਪਛਾਣ ਨਹੀਂ ਸਕੇ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਪਿਤਾ ਜੀ, ਨਾਮ ਜਪਣਾ ਹੀ ਸਾਡਾ ਮੁੱਖ ਕੰਮ ਹੈ, ਮੁੱਖ ਮਨੋਰਥ ਹੈ। ਮਹਾਰਾਜ ਕਹਿੰਦੇ, ਆਹ ਜਿਹੜਾ ਮੋਹ ਹੈ ਨਾ, ਇਹ ਚਿੱਕੜ ਸਮਾਨ ਹੈ। ਵੱਡੇ ਵੱਡੇ ਧਾਰਮਿਕ ਪੁਰਸ਼ ਵੀ ਮੋਹ ਦੇ ਚਿੱਕੜ ਵਿੱਚ ਫਸ ਜਾਂਦੇ ਨੇ। ਜਦੋਂ ਉਹ ਨਾਮ ਜਪਣ ਬਹਿੰਦੇ ਨੇ, ਜਪਦੇ ਤਾਂ ਨਾਮ ਨੇ, ਪਰ ਮੁੜ ਉਹ ਪਰਿਵਾਰ ਦੀਆਂ ਗੱਲਾਂ, ਮੋਹ ਦੀਆਂ ਗੱਲਾਂ ਚਿੱਤ ਵਿੱਚ ਆਉਂਦੀਆਂ। ਜੇ ਕੋਈ ਹੈ ਜਿਹੜਾ ਮੋਹ ਦੇ ਚਿੱਕੜ ਵਿੱਚ ਨਹੀਂ ਫਸਿਆ, ਉਹ ਸਾਡੇ ਗੁਰੂ ਪਾਤਸ਼ਾਹ ਹਨ। ਜਿਵੇਂ ਕਲਗੀਧਰ ਪਾਤਸ਼ਾਹ, ਜਿਨ੍ਹਾਂ ਨੇ ਆਪਣਾ ਸਰਬੰਸ ਵਾਰ ਦਿੱਤਾ, ਪਰ ਮੋਹ ਦੇ ਵਿੱਚ ਨਹੀਂ ਫਸੇ। ਪਰ ਅਸੀਂ ਆਮ ਬੰਦੇ ਹਾਂ, ਸੰਸਾਰੀ ਬੰਦੇ ਹਾਂ, ਇਸ ਕਾਰਨ ਅਸੀਂ ਇਹ ਚਿੱਕੜ ਵਿੱਚ ਫਸ ਜਾਂਦੇ ਹਾਂ। ਬੰਦਾ ਲੱਖ ਯਤਨ ਕਰੇ ਵੀ ਮੈਂ ਮੋਹ ਨਹੀਂ ਕਰਨਾ, ਮੈਂ ਨਾਮ ਜਪਣਾ, ਪਰ ਫੇਰ ਬੰਦਾ ਉਹ ਮੋਹ ਦੇ ਚਿੱਕੜ ਵਿੱਚ ਫਸ ਹੀ ਜਾਂਦਾ। ਇੱਥੇ ਗੁਰੂ ਪਾਤਸ਼ਾਹ ਜੀ ਨੇ ਨਦੀ ਦਾ ਵੀ ਉਦਾਹਰਨ ਦਿੱਤਾ ਹੈ। ਮਹਾਰਾਜ ਕਹਿੰਦੇ, ਜਿਵੇਂ ਇੱਕ ਬੇੜੀ ਹੈ, ਉਹ ਬੇੜੀ 4 ਉਂਗਲਾਂ ਪਾਣੀ ਤੋਂ ਉੱਪਰ ਰਹਿਣੀ ਚਾਹੀਦੀ ਹੈ, ਨਹੀਂ ਤਾਂ ਉਹ ਡੁੱਬ ਜਾਂਦੀ ਹੈ। ਮਹਾਰਾਜ ਕਹਿੰਦੇ, ਇਹ ਜਿਹੜਾ ਸੰਸਾਰ ਹੈ, ਇਹ ਮੋਹ ਰੂਪੀ ਨਦੀ ਹੈ।
ਇਹਦੇ ਵਿੱਚ ਸਾਡੀ ਜ਼ਿੰਦਗੀ ਰੂਪੀ ਬੇੜੀ ਹੈ ਤੇ ਉਹ ਜਿਹੜੀ ਜ਼ਿੰਦਗੀ ਰੂਪੀ ਬੇੜੀ ਹੈ, ਉਹ ਚਾਰ ਉਂਗਲਾਂ ਉੱਪਰ ਰਹਿਣੀ ਚਾਹੀਦੀ ਹੈ। ਚਾਰ ਉਂਗਲਾਂ ਉੱਪਰ ਬੇੜੀ ਤਾਂ ਰਹੇਗੀ ਜੇ ਗੁਰੂ ਰੂਪੀ ਮਲਾਹ ਹੋਏਗਾ। ਰਹਿਣਾ ਅਸੀਂ ਪਰਿਵਾਰ ਵਿੱਚ ਹੀ ਹੈ, ਜਿਵੇਂ ਬੇੜੀ ਨੇ ਪਾਣੀ ਵਿੱਚ ਹੀ ਰਹਿਣਾ, ਪਰ ਰਹਿਣਾ ਹੈ ਚਾਰ ਉਂਗਲਾਂ ਉੱਪਰ। ਜੇ ਬੇੜੀ ਸਾਰੀ ਪਾਣੀ ਦੇ ਵਿੱਚ ਹੀ ਹੋ ਗਈ, ਫਿਰ ਉਹਨੇ ਡੁੱਬ ਜਾਣਾ, ਫਿਰ ਲਾਭ ਵੀ ਨਹੀਂ ਹੋਣਾ ਕੋਈ। ਸੋ ਬੇੜੀ ਨੇ ਰਹਿਣਾ ਤਾਂ ਨਦੀ ਦੇ ਵਿੱਚ ਹੀ ਹੈ, ਪਰ ਰਹਿਣਾ ਚਾਰ ਉਂਗਲਾਂ ਉੱਪਰ ਹੈ। ਐਵੇਂ ਹੀ ਰਹਿਣਾ ਅਸੀਂ ਪਰਿਵਾਰ ਵਿੱਚ ਹੀ ਹੈ, ਪਰ ਮੋਹ ਦੇ ਵਿੱਚ ਨਹੀਂ ਫਸਣਾ। ਆਪਣਾ ਧਿਆਨ ਅਸੀਂ ਨਾਮ ਦੇ ਵਿੱਚ ਲਾ ਕੇ ਰੱਖਣਾ। ਇਹ ਬਚਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪਿਤਾ ਮਹਿਤਾ ਕਾਲੂ ਜੀ ਨੂੰ ਕਹੇ ਤੇ ਬਹੁਤ ਧਿਆਨ ਦੇ ਨਾਲ ਪਿਤਾ ਜੀ ਵੱਲ ਵੇਖਿਆ। ਜਦੋਂ ਗੁਰੂ ਮਹਾਰਾਜ ਜੀ ਨੇ ਪਿਤਾ ਜੀ ਵੱਲ ਧਿਆਨ ਨਾਲ ਵੇਖਿਆ, ਪਿਤਾ ਜੀ ਦੇ ਸਾਰੇ ਭਰਮ ਦੂਰ ਹੋ ਗਏ। ਮਹਿਤਾ ਕਾਲੂ ਜੀ ਤਾਂ ਸ਼ੁਰੂਆਤ ਤੋਂ ਹੀ ਇਹ ਸਮਝਦੇ ਰਹੇ ਕਿ ਮੇਰਾ ਪੁੱਤ ਸੰਸਾਰੀ ਹੈ। ਅਸਲ ਵਿੱਚ ਮਹਿਤਾ ਕਾਲੂ ਜੀ ਆਪ ਸੰਸਾਰੀ ਸੀ, ਤਾਂ ਹੀ ਉਹ ਗੁਰੂ ਸਾਹਿਬ ਜੀ ਨੂੰ ਵੀ ਸੰਸਾਰੀ ਸਮਝਦੇ ਰਹੇ, ਭੋਲਾ ਸਮਝਦੇ ਰਹੇ। ਪਰ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇੱਕ ਵਾਰ ਬਹੁਤ ਧਿਆਨ ਦੇ ਨਾਲ ਪਿਤਾ ਮਹਿਤਾ ਕਾਲੂ ਜੀ ਨੂੰ ਤੱਕਿਆ, ਤਾਂ ਪਿਤਾ ਮਹਿਤਾ ਕਾਲੂ ਜੀ ਅੰਦਰੋਂ ਜਾਣ ਗਏ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਸੰਸਾਰਕ ਨਹੀਂ ਹੈ, ਇਹ ਕੋਈ ਬਹੁਤ ਵੱਡੇ ਮਹਾਂਪੁਰਖ ਨੇ, ਇਹ ਰੱਬ ਰੂਪ ਨੇ। ਜਦੋਂ ਉਹਨਾਂ ਤੇ ਦ੍ਰਿਸ਼ਟੀ ਪੈ ਗਈ ਤਾਂ ਮਹਿਤਾ ਕਾਲੂ ਜੀ ਹੱਥ ਜੋੜ ਕੇ ਕਹਿੰਦੇ, ਮੈਨੂੰ ਮਾਫ਼ ਕਰ ਦਿਓ, ਮੈਂ ਤਾਂ ਤੁਹਾਨੂੰ ਸਾਰੀ ਉਮਰ ਪੁੱਤ ਹੀ ਸਮਝਦਾ ਰਿਹਾ, ਮੈਨੂੰ ਨਹੀਂ ਸੀ ਪਤਾ ਵੀ ਤੁਸੀਂ ਕੌਣ ਹੋ, ਪਰ ਕਿਰਪਾ ਕਰੋ, ਮੈਨੂੰ ਹੁਣ ਉਪਦੇਸ਼ ਬਖਸ਼ੋ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪਿਤਾ ਮਹਿਤਾ ਕਾਲੂ ਜੀ ਨੂੰ ਉਪਦੇਸ਼ ਦਿੱਤਾ ਕਿ ਵਾਹਿਗੁਰੂ ਜੀ ਦਾ ਨਾਮ ਕਿਵੇਂ ਜਪਣਾ ਹੈ। ਬੜੇ ਡੂੰਘੇ ਬਚਨ ਕੀਤੇ ਮਹਾਰਾਜ ਨੇ। ਗੁਰੂ ਮਹਾਰਾਜ ਜੀ ਨੇ ਬੜੀਆਂ ਉਦਾਹਰਨਾਂ ਦੇ ਦੇ ਕੇ ਬਚਨ ਸਮਝਾਏ ਤੇ ਪਿਤਾ ਜੀ ਨੂੰ ਪਰਮੇਸ਼ਰ ਦੇ ਨਾਮ ਨਾਲ ਜੋੜਿਆ। ਕਈ ਵਾਰ ਗੁਰੂ ਸਾਹਿਬ ਜੀ ਇੰਨੇ ਡੂੰਘੇ ਬਚਨ ਕਰਦੇ ਨੇ, ਉਹ ਕਈ ਵਾਰੀ ਨਾ ਪੜ੍ਹਨ ਵਾਲੇ ਨੂੰ ਸਮਝ ਆਉਂਦੇ ਨੇ ਤੇ ਨਾ ਸੁਣਨ ਵਾਲੇ ਨੂੰ ਸਮਝ ਆਉਂਦੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਪਿਤਾ ਜੀ, ਇਸ ਸੰਸਾਰ ਵਿੱਚ ਨਾ ਹੀ ਕਿਸੇ ਨਾਲ ਈਰਖਾ ਕਰੋ ਤੇ ਨਾ ਹੀ ਕਿਸੇ ਨਾਲ ਪ੍ਰੇਮ ਕਰੋ, ਕਿਉਂਕਿ ਬੰਦਾ ਦੋਨਾਂ ਥਾਵਾਂ ਤੇ ਫਸ ਜਾਂਦਾ ਹੈ। ਬੰਦਾ ਪ੍ਰੇਮ ਕਰਕੇ ਵੀ ਫਸ ਜਾਂਦਾ ਹੈ ਤੇ ਬੰਦਾ ਈਰਖਾ ਕਰਕੇ ਵੀ ਫਸ ਜਾਂਦਾ ਹੈ। ਗੁਰੂ ਪਾਤਸ਼ਾਹ ਕਹਿੰਦੇ, ਪਿਤਾ ਜੀ, ਨਾਮ ਜਪ ਜਪ ਕੇ ਇਹੋ ਜਿਹੀ ਅਵਸਥਾ ਬਣਾ ਲੈਣੀ ਜਿੱਥੇ ਨਾ ਹੀ ਕੋਈ ਪ੍ਰੇਮ ਹੋਵੇ ਤੇ ਜਿੱਥੇ ਨਾ ਹੀ ਕੋਈ ਈਰਖਾ ਹੋਵੇ।
ਸਾਰਿਆਂ ਵਿੱਚ ਪਰਮਾਤਮਾ ਨੂੰ ਜਾਣਨਾ ਤੇ ਸਭ ਦਾ ਸਤਿਕਾਰ ਕਰਨਾ ਤੇ ਮਾਣ ਕਰਨਾ। ਪਰ ਇੱਕ ਗੱਲ ਇੱਥੇ ਚੇਤੇ ਰੱਖਣੀ ਹੈ, ਨਾ ਹੀ ਕਿਸੇ ਦੇ ਨਾਲ ਪ੍ਰੇਮ ਹੋਵੇ ਤੇ ਨਾ ਹੀ ਕਿਸੇ ਦੇ ਨਾਲ ਈਰਖਾ ਹੋਵੇ। ਸਾਧ ਸੰਗਤ ਜੀ, ਇੱਕ ਪ੍ਰੇਮ ਵੀ ਬੰਧਨ ਹੀ ਹੈ, ਕਿਉਂਕਿ ਸਾਡੇ ਵਰਗੇ ਸੰਸਾਰੀ ਬੰਦਿਆਂ ਦਾ ਜਿਹੜਾ ਪ੍ਰੇਮ ਹੈ ਉਹ ਮੋਹ ਹੀ ਹੈ, ਤੇ ਸਾਡੇ ਵਰਗੇ ਬੰਦਿਆਂ ਦਾ ਪ੍ਰੇਮ ਤਾਂ ਸਰੀਰ ਦੇ ਨਾਲ ਹੀ ਹੈ। ਆਤਮਾ ਨਾਲ ਕੌਣ ਪ੍ਰੇਮ ਕਰਦਾ? ਆਤਮਾ ਨਾਲ ਪ੍ਰੇਮ ਕਰਨਾ ਇਹ ਤਾਂ ਕਿਸੇ ਵਿਰਲੇ ਬੰਦੇ ਦੀ ਖੇਡ ਹੈ। ਆਪਾਂ ਤਾਂ ਸਰੀਰ ਨੂੰ ਵੇਖ ਕੇ ਪ੍ਰੇਮ ਕਰਦੇ ਹਾਂ। ਜੇ ਗੋਰਾ ਹੈ ਤਾਂ ਚੰਗਾ ਲੱਗ ਰਿਹਾ ਹੈ, ਜੇ ਕਾਲਾ ਹੈ, ਸ਼ਕਲੋਂ ਵੀ ਸੋਹਣਾ ਨਹੀਂ, ਤਾਂ ਫੇਰ ਉਹਦੇ ਨਾਲ ਪ੍ਰੇਮ ਵੀ ਨਹੀਂ ਪੈਂਦਾ। ਇਸ ਲਈ ਸਾਡਾ ਪ੍ਰੇਮ ਸਰੀਰ ਤੱਕ ਸੀਮਿਤ ਹੈ, ਆਤਮਾ ਤੱਕ ਨਹੀਂ ਹੈ। ਸੋ ਜਦੋਂ ਪਿਤਾ ਮਹਿਤਾ ਕਾਲੂ ਜੀ ਨੇ ਪਹਿਲੀ ਵਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਬਚਨ ਸੁਣੇ ਤਾਂ ਇੱਕ ਵਾਰ ਤਾਂ ਉਹਨਾਂ ਦਾ ਜਗਤ ਜੰਜਾਲ ਟੁੱਟ ਗਿਆ। ਇਹ ਤਾਂ ਸਾਧ ਸੰਗਤ ਜੀ ਸਾਡੇ ਨਾਲ ਵੀ ਹੁੰਦਾ ਹੈ। ਕਦੀ ਵੇਖਿਓ, ਕਦੀ ਕੀਰਤਨ ਦੇ ਵਿੱਚ ਜਾਂ ਕਥਾ ਦੇ ਵਿੱਚ ਮਨ ਇਹੋ ਜਿਹਾ ਜੁੜਦਾ ਹੈ, ਉਦੋਂ ਅਸੀਂ ਉੱਥੇ ਬੈਠੇ ਪ੍ਰਣ ਕਰ ਲੈਂਦੇ ਹਾਂ ਵੀ ਅੱਜ ਤੋਂ ਬਾਅਦ ਚੰਗੇ ਕੰਮ ਕਰਨੇ ਹੈ, ਮਾੜਾ ਕੋਈ ਕੰਮ ਨਹੀਂ ਕਰਨਾ ਤੇ ਹੁਣ ਤੋਂ ਨਾਮ ਜਪਿਆ ਕਰਨਾ, ਭਗਤੀ ਕਰਿਆ ਕਰਨੀ ਹੈ। ਪਰ ਜਦੋਂ ਹੀ ਅਸੀਂ ਸੰਗਤ ਵਿੱਚੋਂ ਬਾਹਰ ਆਉਂਦੇ ਹਾਂ, ਕੁਝ ਸਮੇਂ ਦੇ ਵਿੱਚ ਹੀ ਅਸੀਂ ਉਹ ਸਭ ਕੁਝ ਭੁੱਲ ਜਾਂਦੇ ਹਾਂ। ਸੋ ਪਿਤਾ ਮਹਿਤਾ ਕਾਲੂ ਜੀ ਦੇ ਵੀ ਜਗਤ ਜੰਜਾਲ ਛੁੱਟ ਗਏ, ਕੰਮ ਕਾਰ ਕਰਨ ਦਾ ਧਿਆਨ ਛੁੱਟ ਗਿਆ ਤੇ ਜਿਹੜਾ ਮਨ ਹੈ ਉਹ ਮੈਲ ਰਹਿਤ ਹੋ ਗਿਆ ਤੇ ਮਨ ਹੁਣ ਪਰਮਾਤਮਾ ਦੇ ਸਿਮਰਨ ਵਿੱਚ ਲੱਗਣ ਲੱਗ ਪਿਆ। ਹਿਰਦੇ ਵਿੱਚ ਉਹਨਾਂ ਨੂੰ ਗਿਆਨ ਹੋ ਗਿਆ ਵੀ ਇਹ ਸੰਸਾਰ ਦੇ ਸਾਰੇ ਕੰਮ ਝੂਠੇ ਨੇ ਤੇ ਜਿਹੜਾ ਸੱਚਾ ਕੰਮ ਹੈ ਉਹ ਨਾਮ ਜਪਣਾ ਹੀ ਹੈ। ਸਿਮਰਨ ਭਾਵੇਂ ਕਿਸੇ ਨੇ ਵੀ ਕਰ ਲਿਆ, ਭਾਵੇਂ ਕਿਸੇ ਵੀ ਧਰਮ ਦਾ ਹੈ, ਭਾਵੇਂ ਹਿੰਦੂ ਹੋਵੇ, ਮੁਸਲਮਾਨ ਹੋਵੇ, ਭਾਵੇਂ ਸਿੱਖ ਹੋਵੇ, ਉਹਨੂੰ ਕੁਝ ਨਾ ਕੁਝ ਜ਼ਰੂਰ ਪ੍ਰਾਪਤ ਹੋਣਾ। ਕਹਿੰਦੇ ਨੇ ਕਿ ਉਸ ਦਿਨ ਤੋਂ ਪਿਤਾ ਮਹਿਤਾ ਕਾਲੂ ਜੀ ਦਾ ਧਿਆਨ ਦਿਨ ਰਾਤ ਪਰਮੇਸ਼ਰ ਦੇ ਸਿਮਰਨ ਵਿੱਚ ਲੱਗ ਪਿਆ। ਪਿਤਾ ਜੀ ਦੇ ਹਿਰਦੇ ਵਿੱਚੋਂ ਈਰਖਾ ਭੱਜ ਗਈ। ਇਹ ਚੰਗਾ ਜਾਂ ਇਹ ਮਾੜਾ, ਇਹ ਸਭ ਕੁਝ ਹਿਰਦੇ ਵਿੱਚੋਂ ਸਾਫ਼ ਹੋ ਗਿਆ, ਨਿਕਲ ਗਿਆ। ਹੁਣ ਪਿਤਾ ਮਹਿਤਾ ਕਾਲੂ ਜੀ ਸਾਰਿਆਂ ਦੇ ਵਿੱਚ ਇੱਕ ਪਰਮਾਤਮਾ ਨੂੰ ਵੇਖਣ ਲੱਗ ਪਏ। ਅਸਲ ਵਿੱਚ ਇਹ ਸਾਰੀ ਅਵਸਥਾ ਦੀ ਗੱਲ ਹੈ। ਜਿਹੜਾ ਨਾਮ ਜਪਦਾ ਹੈ, ਭਗਤੀ ਕਰਦਾ ਹੈ, ਉਹਦੀ ਪਹੁੰਚ ਵਧੀ ਜਾਂਦੀ ਹੈ। ਫਿਰ ਪਿਤਾ ਜੀ ਨੇ ਸਾਰੀਆਂ ਕਲਪਨਾਵਾਂ ਛੱਡ ਦਿੱਤੀਆਂ, ਕਿਉਂਕਿ ਜਦ ਉਹਨਾਂ ਨੂੰ ਪਤਾ ਹੀ ਲੱਗ ਗਿਆ ਵੀ ਸਾਡਾ ਪੁੱਤਰ ਮਹਾਂਪੁਰਖ ਹੈ, ਰੱਬ ਰੂਪ ਹੈ। ਸਾਧ ਸੰਗਤ ਜੀ, ਪਿਤਾ ਮਹਿਤਾ ਕਾਲੂ ਜੀ ਦੀ ਪਿਛਲੀ ਭਗਤੀ ਵੀ ਪ੍ਰਗਟ ਹੋ ਗਈ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਪਿਤਾ ਮਹਿਤਾ ਕਾਲੂ ਜੀ ਨੇ ਰੱਬ ਤੋਂ ਭਗਤੀ ਕਰ ਕਰਕੇ ਇਹ ਦਾਤ ਮੰਗੀ ਸੀ ਕਿ ਮੇਰੇ ਘਰੇ ਤੁਸੀਂ ਪੁੱਤਰ ਬਣ ਕੇ ਜਨਮ ਲਓ।
ਸੋ ਹੁਣ ਪਿਤਾ ਮਹਿਤਾ ਕਾਲੂ ਜੀ ਦਾ ਧਿਆਨ ਨਾਮ ਵਿੱਚ ਲੱਗ ਗਿਆ। ਹੁਣ ਸਾਧ ਸੰਗਤ ਜੀ, ਇੱਥੇ ਅੱਗੇ ਜਿਹੜੀ ਕਥਾ ਆਉਣੀ ਹੈ, ਇੱਥੇ ਸ਼ੰਕਾ ਨਾ ਕਰਿਓ ਬਿਲਕੁਲ ਵੀ, ਕਿਉਂਕਿ ਇਹ ਰਿਵਾਜ ਉਸ ਸਮੇਂ ਚੱਲਦੇ ਹੁੰਦੇ ਸੀ। ਜੇ ਪ੍ਰੋਹਤ ਜਨਮ ਪੱਤਰੀ ਬਣਾ ਸਕਦਾ ਹੈ, ਜੇ ਪ੍ਰੋਹਤ ਜਨੇਊ ਪੁਆਣ ਆ ਸਕਦਾ ਹੈ, ਤਾਂ ਸ਼ਰਾਧ ਕਿਹੜੀ ਵੱਡੀ ਗੱਲ ਸੀ? ਇਹ ਤਾਂ ਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੀ ਮਰਿਆਦਾ ਬਾਅਦ ਵਿੱਚ ਬਣਾਈ ਕਿ ਸਿੱਖੋ, ਆਹ ਕੰਮ ਨਹੀਂ ਕਰਨੇ ਤੇ ਆਹ ਕੰਮ ਕਰਨੇ ਨੇ। ਪਿਤਾ ਮਹਿਤਾ ਕਾਲੂ ਜੀ ਨੇ ਵੇਖਿਆ ਵੀ ਵੱਡਿਆਂ ਦੇ ਸ਼ਰਾਧ ਕਰਾਉਣ ਦਾ ਸਮਾਂ ਨੇੜੇ ਆ ਰਿਹਾ ਹੈ। ਹੁਣ ਸ਼ਰਾਧ ਉਸ ਸਮੇਂ ਕਿਉਂ ਕਰਾਉਂਦੇ ਸਨ? ਬ੍ਰਾਹਮਣਾਂ ਨੂੰ ਘਰੇ ਸੱਦ ਕੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ ਤੇ ਦਾਨ ਪੁੰਨ ਕਰਨਾ ਤੇ ਆਪਣੇ ਮਨ ਵਿੱਚ ਇਹ ਸੋਚਣਾ ਵੀ ਇਹ ਕੀਤਾ ਹੋਇਆ ਦਾਨ ਪੁੰਨ ਤੇ ਛਕਾਇਆ ਹੋਇਆ ਪ੍ਰਸ਼ਾਦਾ ਇਹ ਮੇਰੇ ਪਿਤਰਾਂ ਤੱਕ ਪਹੁੰਚੇਗਾ। ਸੋ ਪਿਤਾ ਮਹਿਤਾ ਕਾਲੂ ਜੀ ਨੇ ਵੱਡਿਆਂ ਦਾ ਸ਼ਰਾਧ ਕਰਾਉਣ ਵਾਸਤੇ ਸਾਰਾ ਸਾਜੋ ਸਮਾਨ ਮੰਗਾਇਆ। ਹੁਣ ਸਾਧ ਸੰਗਤ ਜੀ, ਇੱਥੇ ਬੜਿਆਂ ਨੇ ਰੌਲਾ ਪਾਉਣਾ ਹੈ ਵੀ ਆਹ ਸ਼ਰਾਧ ਕਿੱਥੋਂ ਆ ਗਏ, ਆਹ ਗੁਰੂ ਮਹਾਰਾਜ ਜੀ ਦੇ ਨਾਲ ਕੀ ਚੀਜ਼ਾਂ ਜੋੜੀ ਜਾਂਦੇ ਹੋ? ਪਰ ਸਾਧ ਸੰਗਤ ਜੀ, ਅੱਗੇ ਗੁਰੂ ਮਹਾਰਾਜ ਜੀ ਨੇ ਕੀ ਜਵਾਬ ਦੇਣਾ ਹੈ, ਉਹ ਸੁਣਨ ਵਾਲਾ ਹੈ। ਤੇ ਸਾਧ ਸੰਗਤ ਜੀ, ਉਸ ਸਮੇਂ ਇਹ ਚੀਜ਼ਾਂ ਗੁਰੂ ਮਹਾਰਾਜ ਜੀ ਦੇ ਪਰਿਵਾਰ ਵਿੱਚ ਚੱਲਦੀਆਂ ਸੀ, ਕਿਉਂਕਿ ਉਸ ਸਮੇਂ ਗੁਰੂ ਮਹਾਰਾਜ ਜੀ ਨੇ ਕੋਈ ਮਰਿਆਦਾ ਨਹੀਂ ਬੰਨ੍ਹੀ ਹੋਈ ਸੀ। ਹੁਣ ਪਿਤਾ ਮਹਿਤਾ ਕਾਲੂ ਜੀ ਪਟਵਾਰੀ ਸਨ, ਉਹਨਾਂ ਨੂੰ ਪੈਸੇ ਦੀ ਕੋਈ ਕਮੀ ਨਹੀਂ ਸੀ। ਸੋ ਉਹਨਾਂ ਨੇ ਸਾਜੋ ਸਮਾਨ ਮੰਗਵਾ ਕੇ ਪ੍ਰਸ਼ਾਦਾ ਪਾਣੀ ਤਿਆਰ ਕਰਵਾਉਣਾ ਸ਼ੁਰੂ ਕਰ ਦਿੱਤਾ। ਹੁਣ ਉੱਥੇ ਬਹੁਤ ਬ੍ਰਾਹਮਣ ਆਏ ਤੇ ਬ੍ਰਾਹਮਣਾਂ ਦਾ ਜਿਹੜਾ ਮੁਖੀ ਪੰਡਤ ਸੀ, ਉਹ ਗੁਰੂ ਮਹਾਰਾਜ ਜੀ ਦੇ ਘਰ ਆ ਕੇ ਬਹਿ ਗਿਆ। ਕੁਝ ਸਮੇਂ ਦੇ ਵਿੱਚ ਸ਼ਰਾਧ ਸ਼ੁਰੂ ਹੋਣੇ ਸੀ। ਸੋ ਸਹਿਜ ਸੁਭਾਈ ਗੁਰੂ ਨਾਨਕ ਸੱਚੇ ਪਾਤਸ਼ਾਹ ਉੱਥੇ ਆ ਗਏ ਜਿੱਥੇ ਇਹਨਾਂ ਨੇ ਸ਼ਰਾਧ ਕਰਨੇ ਸੀ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਆਪਣੇ ਪਿਤਾ ਦੇ ਨੇੜੇ ਬਹਿ ਗਏ। ਮਹਾਰਾਜ ਨੇ ਬੜੇ ਸਹਿਜ ਦੇ ਨਾਲ ਆਪਣੇ ਪਿਤਾ ਜੀ ਨੂੰ ਬਚਨ ਕਹੇ। ਹੁਣ ਤਾਂ ਪਿਤਾ ਮਹਿਤਾ ਕਾਲੂ ਜੀ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਬਹੁਤ ਸਤਿਕਾਰ ਕਰਨ ਲੱਗ ਪਏ। ਪਹਿਲਾਂ ਤਾਂ ਉਹ ਇਹੀ ਸਮਝਦੇ ਸੀ ਕਿ ਇਹ ਮੇਰਾ ਪੁੱਤ ਹੈ, ਪਰ ਅੱਜ ਉਹਨਾਂ ਨੂੰ ਗੁਰੂ ਪਾਤਸ਼ਾਹ ਨੂੰ ਮਹਾਂਪੁਰਖ ਜਾਣ ਕੇ ਉਹਨਾਂ ਦੀ ਗੱਲ ਸੁਣਦੇ ਨੇ। ਪਿਤਾ ਮਹਿਤਾ ਕਾਲੂ ਜੀ ਹਲੇ ਗੁਰੂ ਸਾਹਿਬ ਜੀ ਨੂੰ ਪਰਮਾਤਮਾ ਸਰੂਪ ਕਰਕੇ ਨਹੀਂ ਪਛਾਣ ਰਹੇ। ਉਹ ਹਲੇ ਬਸ ਇੰਨਾ ਹੀ ਸਮਝੇ ਨੇ ਕਿ ਇਹ ਮਹਾਂਪੁਰਖ ਨੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਬਹੁਤ ਸਹਿਜ ਦੇ ਨਾਲ ਪਿਤਾ ਮਹਿਤਾ ਕਾਲੂ ਜੀ ਨੂੰ ਕਹਿੰਦੇ, ਪਿਤਾ ਜੀ, ਆਹ ਕਿਹੜੇ ਕੰਮ ਲੱਗੇ ਹੋ? ਮਹਾਰਾਜ ਕਹਿੰਦੇ, ਇੰਨਾ ਸਾਜੋ ਸਮਾਨ ਇਕੱਠਾ ਕੀਤਾ ਹੈ, ਤੁਹਾਨੂੰ ਕੋਈ ਦੁੱਖ ਲੱਗਿਆ? ਪਿਤਾ ਮਹਿਤਾ ਕਾਲੂ ਜੀ ਅੱਗੇ ਉੱਤਰ ਦਿੰਦੇ ਨੇ, ਕਹਿੰਦੇ ਨੇ, ਤੁਹਾਡੇ ਪਿਤਰਾਂ ਦਾ ਸ਼ਰਾਧ ਕਰਾ ਰਿਹਾ। ਅੱਜ ਦੇ ਦਿਨ ਸਾਡੀ ਕੁਲ ਦੀ ਰੀਤੀ ਹੈ ਕਿ ਅਸੀਂ ਸ਼ਰਾਧ ਕਰਾਉਂਦੇ ਹਾਂ। ਇਹ ਤਾਂ ਸਾਡੀ ਕੁਲ ਦੀ ਰੀਤੀ ਹੈ, ਸਾਡੀ ਬੇਦੀਆਂ ਦੀ ਰੀਤੀ ਹੈ, ਇਸ ਲਈ ਅਸੀਂ ਸ਼ਰਾਧ ਕਰਾ ਰਹੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਿਤਾ ਜੀ, ਜੋ ਤੁਸੀਂ ਕਹਿੰਦੇ ਹੋ ਠੀਕ ਹੈ, ਪਰ ਮਹਾਰਾਜ ਕਹਿੰਦੇ, ਸਾਡੀ ਗੱਲ ਬਹੁਤ ਧਿਆਨ ਨਾਲ ਸੁਣੋ। ਮਹਾਰਾਜ ਕਹਿੰਦੇ, ਤੁਸੀਂ ਸ਼ਰਾਧ ਕਰਾਉਣ ਨੂੰ ਬੜਾ ਪੁੰਨ ਵਾਲਾ ਕੰਮ ਸਮਝਦੇ ਹੋ। ਤੁਸੀਂ ਸੋਚਦੇ ਹੋ ਵੀ ਸਾਡਾ ਕੀਤਾ ਹੋਇਆ ਦਾਨ ਪੁੰਨ, ਸਾਡਾ ਛਕਾਇਆ ਹੋਇਆ ਪ੍ਰਸ਼ਾਦਾ ਸਾਡੇ ਪਿੱਤਰਾਂ ਤੱਕ ਪਹੁੰਚੇਗਾ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਿਤਾ ਜੀ, ਸਾਡੇ ਪਿੱਤਰ ਉੱਥੇ ਪਹੁੰਚੇ ਹੋਏ ਨੇ ਜਿੱਥੇ ਸੁੱਖ ਹੀ ਸੁੱਖ ਹੈ, ਜਿੱਥੇ ਨਾ ਭੁੱਖ ਹੈ ਤੇ ਨਾ ਪਿਆਸ ਹੈ। ਸਾਧ ਸੰਗਤ ਜੀ, ਇੱਥੇ ਪਿੱਤਰ ਪੂਰਵਜਾਂ ਨੂੰ ਕਿਹਾ ਗਿਆ, ਜਿਹੜੇ ਘਰ ਦੇ ਵੱਡ ਵਡੇਰੇ ਸਨ, ਜਿਹੜੇ ਚੱਲ ਬਸੇ। ਸੋ ਸਾਡੇ ਪਿੱਤਰ ਤਾਂ ਬੜੇ ਸੁੱਖ ਵਾਲੇ ਥਾਂ ਤੇ ਨੇ। ਸਾਧ ਸੰਗਤ ਜੀ, ਪਰਿਵਾਰ ਦੇ ਵਿੱਚ ਇੱਕ ਵੀ ਬੰਦਗੀ ਵਾਲਾ ਪੈਦਾ ਹੋ ਜੇ ਤਾਂ ਉਹ ਆਪਣਾ ਤਾਂ ਉਧਾਰ ਕਰਾਂਦਾ ਹੀ ਕਰਾਂਦਾ, ਉਹ ਤਾਂ ਪਿਛਲਿਆਂ ਦਾ ਵੀ ਉਧਾਰ ਕਰਾ ਦਿੰਦਾ। ਤੇ ਜੇ ਪਰਿਵਾਰ ਵਿੱਚ ਇੱਕ ਭੈੜਾ ਬੱਚਾ ਪੈਦਾ ਹੋ ਜੇ, ਉਹ ਪਿਛਲਿਆਂ ਦਾ ਵੀ ਬਣਾਇਆ ਹੋਇਆ ਨਾਮ ਵਿਗਾੜ ਦਿੰਦਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਿਸ ਕੁਲ ਦੇ ਵਿੱਚ ਪ੍ਰਕਾਸ਼ ਲਿੱਤਾ, ਉਹ ਕੁਲ ਦੇ ਪਿੱਤਰ ਕਿਤੇ ਨਰਕਾਂ ਵਿੱਚ ਫਿਰਦੇ ਹੋਣਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਪਿਤਾ ਜੀ, ਤੁਹਾਡੇ ਪਿੱਤਰ ਸੁਖੀ ਹਨ, ਉਹ ਤਾਂ ਉੱਥੇ ਪਹੁੰਚੇ ਹੋਏ ਹਨ ਜਿੱਥੇ ਉਹਨਾਂ ਨੂੰ ਨਾ ਭੁੱਖ ਲੱਗਦੀ ਹੈ ਤੇ ਨਾ ਹੀ ਪਿਆਸ। ਬਾਕੀ ਸਾਧ ਸੰਗਤ ਜੀ, ਇਹ ਤਾਂ ਐਵੇਂ ਗੱਲ ਜਿਹੀ ਬਣਾਈ ਹੋਈ ਹੈ, ਇਹ ਪ੍ਰਸ਼ਾਦਾ ਉੱਪਰ ਕਿਵੇਂ ਪਹੁੰਚਣਾ? ਮਹਾਰਾਜ ਕਹਿੰਦੇ, ਜਿਹੜੇ ਸਾਡੇ ਪਿੱਤਰ ਨੇ ਉਹ ਕਿਤੇ ਸ਼ਰਾਧ ਨੂੰ ਨਹੀਂ ਉਡੀਕਦੇ ਕਿ ਸਾਲ ਮਗਰੋਂ ਸ਼ਰਾਧ ਆਏਗਾ ਤੇ ਅਸੀਂ ਰੱਜ ਕੇ ਖਾਵਾਂਗੇ। ਮਹਾਰਾਜ ਕਹਿੰਦੇ, ਉਹ ਤਾਂ ਸਦਾ ਹੀ ਸੁੱਖ ਵਿੱਚ ਨੇ। ਤੇ ਉਹ ਕਿੱਥੇ ਪਹੁੰਚੇ ਹੋਏ ਨੇ? ਉਹ ਪਹੁੰਚੇ ਹੋਏ ਨੇ ਸੱਚਖੰਡ ਵਿੱਚ। ਭਗਤ ਕਬੀਰ ਜੀ ਕਹਿੰਦੇ, ਜਿਉਂਦਿਆਂ ਦੀ ਤਾਂ ਤੁਸੀਂ ਕਦੀ ਕਦਰ ਨਹੀਂ ਕੀਤੀ, ਸੇਵਾ ਨਹੀਂ ਕੀਤੀ, ਤੇ ਮਰਿਆਂ ਨੂੰ ਤੁਸੀਂ ਪ੍ਰਸ਼ਾਦੇ ਛਕਾਈ ਜਾਂਦੇ ਹੋ। ਤੇ ਮਰੇ ਵੀ ਕਿਹੜੇ ਸਰੀਰ ਧਾਰ ਕੇ ਸਾਹਮਣੇ ਬੈਠੇ ਹੋਏ ਨੇ, ਛਕਾ ਤਾਂ ਅਸੀਂ ਕਿਸੇ ਹੋਰ ਨੂੰ ਰਹੇ ਹਾਂ। ਬਸ ਇਹ ਤਾਂ ਮਨ ਦਾ ਇੱਕ ਫੁਰਨਾ ਹੀ ਹੈ ਕਿ ਸਾਡਾ ਛਕਾਇਆ ਹੋਇਆ ਪ੍ਰਸ਼ਾਦਾ ਉੱਪਰ ਤੱਕ ਆਪੇ ਪਹੁੰਚ ਜਾਏਗਾ। ਮਹਾਰਾਜ ਕਹਿੰਦੇ, ਪ੍ਰਸ਼ਾਦਾ ਛਕਾਣਾ ਹੈ, ਛਕਾਓ, ਲੋੜਵੰਦਾਂ ਨੂੰ ਛਕਾਓ, ਬ੍ਰਾਹਮਣਾਂ ਨੂੰ ਛਕਾਓ, ਨਾ ਨਹੀਂ ਹੈ, ਪਰ ਮਨ ਵਿੱਚ ਇਹ ਭਾਵਨਾ ਨਾ ਰੱਖਿਓ ਕਿ ਤੁਸੀਂ ਸ਼ਰਾਧ ਕਰਾ ਰਹੇ ਹੋ ਜਾਂ ਇਹ ਸਾਡਾ ਛਕਾਇਆ ਹੋਇਆ ਭੋਜਨ ਸਾਡੇ ਪਿਤਰਾਂ ਤੱਕ ਪਹੁੰਚੇਗਾ। ਪਿਤਾ ਮਹਿਤਾ ਕਾਲੂ ਜੀ ਕਹਿੰਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਿ ਜਿੰਨਾ ਚਿਰ ਮੈਂ ਆਪਣੀਆਂ ਅੱਖਾਂ ਨਾਲ ਇਹ ਵੇਖ ਨਹੀਂ ਲੈਂਦਾ ਜੋ ਤੁਸੀਂ ਕਹਿ ਰਹੇ ਹੋ, ਮੈਨੂੰ ਵਿਸ਼ਵਾਸ ਕਿਵੇਂ ਹੋਏਗਾ? ਪਿਤਾ ਮਹਿਤਾ ਕਾਲੂ ਜੀ ਨੂੰ ਇਸ ਗੱਲ ਦਾ ਨਿਸ਼ਚਾ ਹੋ ਚੁੱਕਿਆ ਸੀ ਕਿ ਜੇ ਮੈਂ ਆਪਣੇ ਪੁੱਤਰ ਨੂੰ ਇਹ ਗੱਲ ਕਹੂੰਗਾ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਸਮਰੱਥਾ ਵਾਲੇ ਹਨ, ਉਹ ਵਿਖਾ ਵੀ ਦੇਣਗੇ। ਪਿਤਾ ਮਹਿਤਾ ਕਾਲੂ ਜੀ ਕਹਿੰਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਸਾਡੇ ਪਿੱਤਰ ਬਹੁਤ ਰੱਜੇ ਹੋਏ ਨੇ ਤੇ ਬਹੁਤ ਆਨੰਦ ਵਿੱਚ ਨੇ ਤੇ ਸੱਚਖੰਡ ਵਿੱਚ ਨੇ, ਮੈਨੂੰ ਉਹ ਥਾਂ ਦਿਖਾਓ ਜਿੱਥੇ ਸਾਡੇ ਪਿੱਤਰ ਨੇ। ਜੇ ਮੈਂ ਆਪਣੀਆਂ ਅੱਖਾਂ ਨਾਲ ਵੇਖਾਂਗਾ ਤਾਂ ਹੀ ਮੈਂ ਇਸ ਗੱਲ ਨੂੰ ਮੰਨਾਂਗਾ।
ਗੁਰੂ ਮਹਾਰਾਜ ਕਹਿੰਦੇ, ਪਿਤਾ ਜੀ, ਅੱਖਾਂ ਬੰਦ ਕਰੋ, ਤੁਹਾਨੂੰ ਤੁਹਾਡੇ ਪਿੱਤਰ ਹੁਣੀ ਦਿਖਾ ਦਿੰਨੇ ਆ। ਮਹਾਰਾਜ ਕਹਿੰਦੇ, ਪਿਤਾ ਜੀ, ਜਿੰਨੇ ਵੀ ਬੇਦੀ ਨੇ ਤੁਸੀਂ ਸਾਰੇ ਇਕੱਠਿਆਂ ਨੂੰ ਬੈਠੇ ਵੇਖੋਗੇ। ਸਤਿਗੁਰੂ ਜੀ ਦੇ ਪਿਤਾ ਜੀ ਅੱਖਾਂ ਬੰਦ ਕਰਕੇ ਬਹਿ ਗਏ। ਸਾਧ ਸੰਗਤ ਜੀ, ਸਰੀਰ ਧਰਤੀ ਤੇ ਹੀ ਰਹਿ ਗਿਆ ਤੇ ਜਿਹੜੀ ਆਤਮਾ ਹੈ ਉਹ ਸੱਚਖੰਡ ਪੁੱਜ ਗਈ ਹੈ, ਜਿਹਦੇ ਬਾਰੇ ਇਹ ਕਿਹਾ ਜਾਂਦਾ ਹੈ ਵੀ ਮਰ ਕੇ ਜਾਇਆ ਜਾ ਸਕਦਾ ਹੈ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਕੀ ਨਹੀਂ ਕਰ ਸਕਦੇ। ਉਹ ਬੈਕੁੰਠ ਧਾਮ ਜਿੱਥੇ ਵੱਡੇ ਵੱਡੇ ਮਹਾਂਪੁਰਖ ਭਗਤ ਪਰਮਾਤਮਾ ਦੇ ਪਿਆਰੇ ਪਹੁੰਚਦੇ ਨੇ, ਉਸ ਸੱਚਖੰਡ ਦੇ ਵਿੱਚ ਗੁਰੂ ਮਹਾਰਾਜ ਆਪਣੇ ਪਿਤਾ ਜੀ ਦੇ ਸੂਖਸ਼ਮ ਸਰੀਰ ਨੂੰ ਲੈ ਗਏ। ਜਦੋਂ ਮਹਿਤਾ ਕਾਲੂ ਜੀ ਸੱਚਖੰਡ ਪਹੁੰਚਦੇ ਹਨ, ਮਹਿਤਾ ਕਾਲੂ ਜੀ ਨੇ ਕੀ ਵੇਖਿਆ ਵੀ ਉਹਨਾਂ ਦੇ ਜਿੰਨੇ ਵੀ ਪਿੱਤਰ ਸਨ, ਜਿੰਨੇ ਵੀ ਬੇਦੀ ਸਨ, ਸਾਰੇ ਹੱਥ ਜੋੜ ਕੇ ਖਲੋ ਗਏ। ਹੈ ਤਾਂ ਉਹ ਸਾਰੇ ਬੇਦੀ ਸਨ, ਪਰ ਮਹਿਤਾ ਕਾਲੂ ਜੀ ਨੂੰ ਇਹਨਾਂ ਦੇ ਬਾਰੇ ਨਹੀਂ ਪਤਾ ਸੀ, ਕਿਉਂਕਿ ਦਾਦਿਆਂ ਦੇ ਪੜਦਾਦਿਆਂ ਦੇ ਲੱਕੜ ਦਾਦਿਆਂ ਦੇ ਦਾਦੇ ਸਾਰੇ ਹੀ ਉੱਥੇ ਮੌਜੂਦ ਸਨ। ਸਾਰੀ ਬੇਦੀ ਕੁੱਲ ਉੱਥੇ ਬੈਠੀ ਸੀ। ਸਾਰੇ ਹੱਥ ਜੋੜ ਕੇ ਭਾਈ ਮਹਿਤਾ ਕਾਲੂ ਜੀ ਨੂੰ ਕਹਿੰਦੇ, ਤੁਹਾਡੇ ਕੰਮ ਧੰਨ ਨੇ, ਜਿਨ੍ਹਾਂ ਕਰਕੇ ਤੁਹਾਡੇ ਘਰ ਵਿੱਚ ਪਰਮਾਤਮਾ ਸਰੂਪ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਨਮ ਲਿਆ। ਉਹ ਕਹਿਣ ਲੱਗੇ, ਮਹਿਤਾ ਕਾਲੂ, ਜਿਸ ਦਿਨ ਪਰਮਾਤਮਾ ਤੁਹਾਡੇ ਘਰ ਵਿੱਚ ਪ੍ਰਗਟ ਹੋਏ ਨੇ, ਉਸ ਦਿਨ ਤੋਂ ਅਸੀਂ ਸੱਚਖੰਡ ਵਿੱਚ ਆ ਗਏ ਹਾਂ, ਸਾਡਾ ਉਧਾਰ ਹੋ ਗਿਆ। ਮਹਿਤਾ ਕਾਲੂ ਜੀ ਨੇ ਸੋਚਿਆ ਵੀ ਮੈਂ ਚੰਗੀ ਤਰੀਕੇ ਪੁੱਛ ਲੈਣਾ, ਤੁਹਾਨੂੰ ਕਿੰਨਾ ਸਮਾਂ ਹੋ ਚੁੱਕਿਆ ਇੱਥੇ ਬੈਠਿਆਂ ਨੂੰ? ਸਾਰੇ ਪਿੱਤਰ ਹੱਥ ਜੋੜ ਕੇ ਕਹਿਣ ਲੱਗੇ, ਮਹਿਤਾ ਕਾਲੂ ਜੀ, ਅਸੀਂ ਉਦੋਂ ਦੇ ਇੱਥੇ ਆਏ ਹੋਏ ਹਾਂ ਜਦੋਂ ਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਤੁਹਾਡੇ ਘਰੇ ਪ੍ਰਕਾਸ਼ ਹੋਇਆ। ਸਾਡੇ ਵਿੱਚੋਂ ਕੋਈ ਕਿਤੇ ਸੀ ਤੇ ਕੋਈ ਕਿਤੇ ਸੀ, ਪਰ ਜਦ ਦਾ ਗੁਰੂ ਪਾਤਸ਼ਾਹ ਜੀ ਨੇ ਤੁਹਾਡੇ ਘਰ ਵਿੱਚ ਪ੍ਰਕਾਸ਼ ਲਿਆ, ਅਸੀਂ ਉਦੋਂ ਦੇ ਇੱਥੇ ਬੈਠੇ ਹਾਂ। ਇੱਥੇ ਸਾਨੂੰ ਬਹੁਤ ਉੱਚ ਪਦਵੀ ਮਿਲੀ ਹੈ। ਦੁਨੀਆ ਵਿੱਚ ਹਰ ਰੱਬ ਦਾ ਪਿਆਰਾ ਭਗਤ, ਮਹਾਂਪੁਰਖ, ਇਹਨਾਂ ਸਾਰਿਆਂ ਦੀ ਇੱਕ ਦਿਵੀ ਇੱਛਾ ਹੁੰਦੀ ਹੈ ਕਿ ਸੱਚਖੰਡ ਵਿੱਚ ਥਾਂ ਮਿਲ ਜੇ, ਕਿਉਂਕਿ ਸਾਧ ਸੰਗਤ ਜੀ, ਇੱਕ ਤਾਂ ਹੁੰਦੇ ਨੇ ਨਰਕ, ਇੱਕ ਹੁੰਦੇ ਨੇ ਸਵਰਗ। ਨਰਕਾਂ ਵਿੱਚ ਦੁੱਖ ਮਿਲਦੇ ਨੇ ਤੇ ਜਿਹੜੇ ਸਵਰਗ ਨੇ ਹੈ ਉਹ ਵੀ ਦੁਖਦਾਈ, ਪਰ ਦੂਜੇ ਪਾਸੇ ਸੱਚਖੰਡ ਹੈ, ਜਿੱਥੇ ਕੌਣ ਰਹਿੰਦਾ ਹੈ? ਸੱਚਖੰਡ ਵਸੇ ਨਿਰੰਕਾਰ, ਪਰਮਾਤਮਾ ਰਹਿੰਦਾ ਉੱਥੇ, ਜਿੱਥੇ ਸਦਾ ਹੀ ਸੁੱਖ ਹੈ। ਸੋ ਸਾਰੇ ਪਿੱਤਰ ਕਹਿਣ ਲੱਗੇ, ਅਸੀਂ ਤਾਂ ਇੱਥੇ ਬਹੁਤ ਉੱਚ ਪਦਵੀ ਤੇ ਬੈਠੇ ਹੋਏ ਹਾਂ। ਭਾਈ ਮਹਿਤਾ ਕਾਲੂ ਜੀ ਨੂੰ ਸਾਰੇ ਪਿੱਤਰ ਦੱਸਣ ਲੱਗੇ ਨੇ ਵੀ ਆਪਣੇ ਪੁੱਤਰ ਨੂੰ ਪੁੱਤਰ ਕਰਕੇ ਨਾ ਜਾਣੀ, ਤੇਰਾ ਪੁੱਤਰ ਰੱਬ ਹੈ। ਮਹਿਤਾ ਕਾਲੂ ਜੀ ਬੜੇ ਹੈਰਾਨ ਹੁੰਦੇ ਨੇ ਕਿ ਮੈਂ ਸਾਰੀ ਜ਼ਿੰਦਗੀ ਆਪਣੇ ਪੁੱਤਰ ਨੂੰ ਪੁੱਤ ਕਰਕੇ ਜਾਣਿਆ ਤੇ ਹੁਣ ਮੈਂ ਇਹਨਾਂ ਨੂੰ ਮਹਾਂਪੁਰਖ ਸਮਝਿਆ ਸੀ, ਪਰ ਇਹ ਤਾਂ ਖੁਦ ਪਰਮਾਤਮਾ ਹੀ ਨੇ।
ਸਾਧ ਸੰਗਤ ਜੀ, ਵੇਖ ਲਓ ਕਿੰਨਾ ਵੱਡਾ ਭੁਲੇਖਾ ਪੈ ਗਿਆ। ਕਿੰਨੇ ਜਨਮ ਮਹਿਤਾ ਕਾਲੂ ਜੀ ਨੇ ਭਗਤੀ ਕੀਤੀ ਤੇ ਪਰਮਾਤਮਾ ਦੇ ਸਰਗੁਣ ਸਰੂਪ ਵਿੱਚ ਦਰਸ਼ਨ ਮੰਗਦੇ ਰਹੇ, ਤੇ ਹੁਣ ਜਦ ਇਸ ਜਨਮ ਦੇ ਵਿੱਚ ਉਹਨਾਂ ਨੂੰ ਪੂਰੀ ਜ਼ਿੰਦਗੀ ਸਰਗੁਣ ਸਰੂਪ ਦੇ ਦਰਸ਼ਨ ਹੁੰਦੇ ਰਹੇ ਤੇ ਉਹਨਾਂ ਨੇ ਉਸ ਸਮੇਂ ਪਛਾਣਿਆ ਨਹੀਂ। ਮਹਿਤਾ ਕਾਲੂ ਜੀ ਕਹਿੰਦੇ, ਮੈਂ ਤਾਂ ਸਾਰੀ ਜ਼ਿੰਦਗੀ ਭੁਲੇਖੇ ਵਿੱਚ ਹੀ ਬਤੀਤ ਕਰ ਦਿੱਤੀ। ਹੁਣ ਸੱਚਖੰਡ ਵਿੱਚ ਆਨੰਦ ਹੀ ਇੰਨਾ ਹੈ ਕਿ ਪਿਤਾ ਜੀ ਦਾ ਇਹ ਫੁਰਨਾ ਬਣ ਗਿਆ ਵੀ ਮੈਂ ਨੀਚੇ ਜਾਣਾ ਹੀ ਨਹੀਂ ਹੈ। ਗੁਰੂ ਮਹਾਰਾਜ ਦਿਲਾਂ ਦੀ ਜਾਣਨ ਵਾਲੇ ਮਹਾਰਾਜ ਜਾਣ ਗਏ ਕਿ ਪਿਤਾ ਜੀ ਦਾ ਹੁਣ ਫੁਰਨਾ ਇੱਥੇ ਹੀ ਰਹਿਣ ਦਾ ਹੋ ਗਿਆ ਤੇ ਵਾਪਿਸ ਜਾਣਾ ਨਹੀਂ ਚਾਹੁੰਦੇ, ਪਰ ਹਲੇ ਇਹਨਾਂ ਦੇ ਅੰਤਮ ਸਮੇਂ ਨੂੰ ਥੋੜਾ ਸਮਾਂ ਪਿਆ ਹੋਇਆ। ਸੋ ਕਹਿੰਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਪਿਤਾ ਮਹਿਤਾ ਕਾਲੂ ਜੀ ਦਾ ਹੱਥ ਫੜ ਕੇ ਦੱਬਿਆ। ਕਹਿੰਦੇ ਜਿਹੜੀ ਸੁਰਤ ਸੱਚਖੰਡ ਵਿੱਚ ਸੀ, ਉਹ ਉਸੇ ਵਕਤ ਸਰੀਰ ਵਿੱਚ ਵਾਪਿਸ ਆ ਗਈ। ਜਦੋਂ ਸਰੀਰ ਵਿੱਚ ਸੱਤਿਆ ਆ ਗਈ ਤਾਂ ਉਸੇ ਵੇਲੇ ਅੱਖਾਂ ਖੋਲੀਆਂ। ਗੁਰੂ ਨਾਨਕ ਸੱਚੇ ਪਾਤਸ਼ਾਹ ਉਸ ਵੇਲੇ ਬੋਲੇ, ਪਿਤਾ ਜੀ ਵੇਖ ਲਏ ਪਿੱਤਰ ਕਿ ਨਹੀਂ ਵੇਖੇ? ਕੀ ਵੇਖਿਆ ਤੁਸੀਂ ਉੱਥੇ, ਸਾਨੂੰ ਵੀ ਦੱਸੋ। ਕਹਿੰਦੇ ਪਿਤਾ ਮਹਿਤਾ ਕਾਲੂ ਜੀ ਦੇ ਸਾਰੇ ਸੰਸੇ ਭੱਜ ਗਏ। ਅੱਜ ਉਹਨਾਂ ਨੂੰ ਸਮਝ ਲੱਗ ਗਿਆ ਵੀ ਆ ਮੇਰੇ ਕੋਈ ਸਧਾਰਨ ਪੁੱਤਰ ਨਹੀਂ ਹੈ, ਇਹ ਆਪ ਰੱਬ ਨੇ, ਇਹ ਆਪ ਪਰਮੇਸ਼ਰ ਨੇ। ਪਿਤਾ ਮਹਿਤਾ ਕਾਲੂ ਜੀ ਕਹਿੰਦੇ, ਮੈਂ ਸਾਰੇ ਆਪਣੇ ਪਿੱਤਰ ਦੇਖ ਆਇਆ, ਉਹ ਤਾਂ ਉੱਥੇ ਰਹਿ ਰਹੇ ਨੇ ਜਿੱਥੇ ਆਨੰਦ ਹੀ ਆਨੰਦ ਹੈ, ਉਹਨਾਂ ਨੂੰ ਇਹਨਾਂ ਸ਼ਰਾਧਾਂ ਦੀ ਲੋੜ ਨਹੀਂ ਹੈ। ਤਾਂ ਉਸ ਸਮੇਂ ਪਿਤਾ ਮਹਿਤਾ ਕਾਲੂ ਜੀ ਨੇ ਹੱਥ ਜੋੜ ਲਏ ਤੇ ਕਹਿਣ ਲੱਗੇ, ਮੈਨੂੰ ਵੀ ਤੁਸੀਂ ਉਸੇ ਥਾਂ ਭੇਜ ਦਿਓ ਜਿੱਥੇ ਉਹ ਬੈਠੇ ਨੇ। ਇਹ ਸਾਰਾ ਸੰਸਾਰ ਤਾਂ ਝੂਠਾ ਹੈ, ਉਹੀ ਸੱਚੀ ਥਾਂ ਹੈ, ਮੈਨੂੰ ਤੁਸੀਂ ਉੱਥੇ ਹੀ ਭੇਜ ਦਿਓ। ਹੇ ਕਿਰਪਾ ਦੇ ਖਜ਼ਾਨੇ ਨਾਨਕ ਜੀ, ਮੈਨੂੰ ਉੱਥੇ ਸਿਰਫ ਤੁਸੀਂ ਪਹੁੰਚਾ ਸਕਦੇ ਹੋ, ਕੋਈ ਹੋਰ ਨਹੀਂ ਪਹੁੰਚਾ ਸਕਦਾ। ਮੇਰੀ ਇੱਛਾ ਹੈ ਇਹ ਜਿਹੜਾ ਮੇਰਾ ਸਰੀਰ ਹੈ ਗੰਦਗੀ ਨਾਲ ਭਰਿਆ ਹੋਇਆ, ਮਲ ਮੂਤਰ ਨਾਲ ਭਰਿਆ ਹੋਇਆ, ਮੈਂ ਚਾਹੁੰਦਾ ਇਸ ਸਰੀਰ ਵਿੱਚੋਂ ਨਿਕਲ ਕੇ ਸੱਚਖੰਡ ਚਲਿਆ ਜਾਵਾਂ। ਸਾਧ ਸੰਗਤ ਜੀ, ਇੱਥੇ ਕੋਈ ਛੋਟੀ ਜਿਹੀ ਗੱਲ ਨਹੀਂ ਹੋਈ। ਸਰੀਰ ਨੂੰ ਗੰਦਗੀ ਜਾਣਨਾ, ਸਰੀਰ ਨੂੰ ਮਲ ਮੂਤਰ ਦਾ ਭਰਿਆ ਹੋਇਆ ਜਾਣਨਾ, ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਇਹ ਉਹੀ ਜਾਣਦਾ ਹੈ ਜਿਹੜਾ ਆਪਣੇ ਆਪ ਨੂੰ ਸਰੀਰ ਨਾਲੋਂ ਵੱਖ ਕਰਕੇ ਸਮਝ ਲੈਂਦਾ ਹੈ। ਜਿੰਨਾ ਚਿਰ ਸੁਰਤ ਇਸ ਦੇਹੀ ਵਿੱਚ ਹੈ, ਓਨਾ ਚਿਰ ਬੰਦਾ ਇਸ ਦੇਹੀ ਨੂੰ ਹੀ ਅਸਲੀ ਰੂਪ ਜਾਣਦਾ ਹੈ। ਕਿੰਨੇ ਕਿੰਨੇ ਘੰਟੇ ਹੀ ਇਹਨੂੰ ਸਵਾਰੀ ਜਾਂਦਾ ਹੈ, ਪਰ ਅਸਲ ਵਿੱਚ ਇਹ ਹੈ ਆਤਮਾ ਰੂਪ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਪਿਤਾ ਜੀ ਫਿਲਹਾਲ ਤੁਹਾਡੀ ਥੋੜੀ ਉਮਰ ਪਈ ਹੈ, ਜਿਹੜੀ ਤੁਹਾਡੀ ਥੋੜੀ ਜਿਹੀ ਉਮਰ ਪਈ ਹੈ ਉਹਨੂੰ ਭੋਗ ਲਓ ਤੇ ਕੁਝ ਦਿਨਾਂ ਬਾਅਦ ਤੁਸੀਂ ਆਪੇ ਹੀ ਉੱਥੇ ਚਲੇ ਜਾਣਾ। ਮਹਾਰਾਜ ਕਹਿੰਦੇ, ਹੁਣ ਉੱਠੋ, ਇਹਨਾਂ ਬ੍ਰਾਹਮਣਾਂ ਨੂੰ ਸੱਦਿਆ ਹੋਇਆ, ਇਹਨਾਂ ਨੂੰ ਪ੍ਰਸ਼ਾਦਾ ਤਾਂ ਛਕਾਓ। ਪ੍ਰਸ਼ਾਦਾ ਛਕਾ ਕੇ, ਭੋਜਨ ਛਕਾ ਕੇ, ਬਸ ਫਿਰ ਬਹਿ ਕੇ ਪਰਮਾਤਮਾ ਦੇ ਗੁਣ ਗਾਓ, ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋ ਜਾਓ।
bhai mehta kalu ji ਹੁਣ ਅੱਗਿਓਂ ਕੋਈ ਬਚਨ ਨਹੀਂ ਕਰਦੇ। ਕਿਉਂ? ਕਿਉਂਕਿ ਹੁਣ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰੇ ਪੁੱਤਰ ਪਰਮਾਤਮਾ ਨੇ, ਮੇਰੇ ਪੁੱਤਰ ਹੀ ਅਕਾਲ ਪੁਰਖ ਪਰਮੇਸ਼ਰ ਨੇ ਤੇ ਉਹਨਾਂ ਦਾ ਬਚਨ ਸੱਤ ਸੱਤ ਕਰਕੇ ਮੰਨਦੇ ਨੇ। bhai mehta kalu ji ਉੱਠਦੇ ਨੇ ਤੇ ਸਾਰੇ ਬ੍ਰਾਹਮਣਾਂ ਨੂੰ ਪ੍ਰਸ਼ਾਦਾ ਛਕਾਉਂਦੇ ਨੇ। ਜਿੰਨੇ ਵੀ ਆਏ ਉੱਥੇ ਲੋੜਵੰਦ ਆਏ, ਸਾਰਿਆਂ ਨੂੰ bhai mehta kalu ji ਰੱਜ ਰੱਜ ਕੇ ਛਕਾਉਂਦੇ ਨੇ। ਫਿਰ ਕੁਝ ਦਿਨ bhai mehta kalu ji ਨੇ ਐਵੇਂ ਬਤੀਤ ਕੀਤੇ। ਹੁਣ bhai mehta kalu ji ਦੇ ਸਰੀਰ ਦਾ ਅੰਤਮ ਸਮਾਂ ਆ ਗਿਆ। ਸਾਧ ਸੰਗਤ ਜੀ, ਆਮ ਬੰਦੇ ਨੂੰ ਮੌਤ ਦਾ ਬਹੁਤ ਦੁੱਖ ਹੁੰਦਾ ਹੈ। ਜਦੋਂ ਬੰਦਾ ਮਰਨ ਲੱਗਦਾ ਹੈ, ਉਹ ਮਰਨਾ ਨਹੀਂ ਚਾਹੁੰਦਾ, ਕਿਉਂਕਿ ਉਹ ਸਰੀਰ ਨਾਲ ਜੁੜਿਆ ਹੁੰਦਾ ਹੈ। ਉਹ ਇਸ ਸੰਸਾਰ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦਾ, ਕਿਉਂਕਿ ਉਹ ਮੋਹ ਵਿੱਚ ਫਸਿਆ ਹੁੰਦਾ ਹੈ। ਪਰ bhai mehta kalu ji ਨੂੰ ਇਸ ਸਰੀਰ ਨੂੰ ਛੱਡਣ ਦਾ ਕੋਈ ਦੁੱਖ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਮੈਂ ਸਿਰਫ ਇਸ ਸਰੀਰ ਨੂੰ ਤਿਆਗਣਾ ਹੈ, ਮੈਂ ਮਰਨਾ ਨਹੀਂ ਹੈ। ਆਤਮਾ ਨੇ ਥੋੜ੍ਹੀ ਨਾ ਮਰਨਾ, ਆਤਮਾ ਨੇ ਤਾਂ ਸੱਚਖੰਡ ਚਲੇ ਜਾਣਾ। ਸਾਧ ਸੰਗਤ ਜੀ, bhai mehta kalu ji ਵੀ ਧੰਨ ਹਨ। ਉਹਨਾਂ ਦੀ ਬਹੁਤ ਬੰਦਗੀ ਸੀ, ਬਹੁਤ ਉਹਨਾਂ ਨੇ ਭਗਤੀਆਂ ਕੀਤੀਆਂ ਨੇ, ਤਾਂ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਘਰ ਵਿੱਚ ਪ੍ਰਗਟ ਹੋਏ। ਇਸ ਲਈ bhai mehta kalu ji ਧੰਨ ਨੇ। ਜਿਨ੍ਹਾਂ ਦੇ ਘਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਏ ਨੇ, ਕੀ ਉਹ ਪਿਤਾ ਕੋਈ ਆਮ ਹੋਏਗਾ? ਨਹੀਂ, ਉਹ ਵੀ ਬਹੁਤ ਵੱਡੀ ਸ਼ਕਤੀ ਦੇ ਮਾਲਕ ਸਨ। ਸੋ ਕਹਿੰਦੇ ਪਿਤਾ ਮਹਿਤਾ ਕਾਲੂ ਜੀ ਅੰਤਮ ਸਮੇਂ ਗੁਰੂ ਪਾਤਸ਼ਾਹ ਜੀ ਕੋਲ ਆਉਂਦੇ ਨੇ ਤੇ ਕਹਿੰਦੇ ਨੇ, ਹੁਣ ਤਾਂ ਮੇਰਾ ਅੰਤਮ ਸਮਾਂ ਆ ਗਿਆ, ਹੁਣ ਤਾਂ ਛੁੱਟੀ ਦੇ ਦਿਓ। ਪੂਰਬਲੇ ਜਨਮਾਂ ਵਿੱਚ ਭਗਤੀਆਂ ਕਰ ਕਰਕੇ ਆਪ ਜੀ ਦੇ ਦਰਸ਼ਨ ਮੰਗੇ ਸੀ ਤੇ ਅੱਜ ਕਿਰਪਾ ਹੋਈ ਹੈ, ਮੈਂ ਆਪ ਜੀ ਦੇ ਦਰਸ਼ਨ ਕਰ ਲਏ, ਅੱਜ ਮੇਰੀ ਭਗਤੀ ਸਫਲ ਹੋ ਗਈ। ਸਾਧ ਸੰਗਤ ਜੀ, bhai mehta kalu ji ਨੂੰ ਕਠੋਰ ਦਿਲ ਦਾ ਨਾ ਜਾਣਿਆ। ਜੋ ਇੱਕ ਦੁਨਿਆਵੀ ਪਿਤਾ ਆਪਣੇ ਪੁੱਤਰ ਨੂੰ ਕਹਿੰਦਾ ਹੈ, ਉਹ ਸਾਰੀਆਂ ਗੱਲਾਂ ਪਿਤਾ ਮਹਿਤਾ ਕਾਲੂ ਜੀ ਨੇ ਆਪਣੇ ਪੁੱਤਰ ਨੂੰ ਕਹੀਆਂ। ਪਰ ਜਿਸ ਦਿਨ ਉਹਨਾਂ ਨੂੰ ਗਿਆਨ ਹੋ ਗਿਆ, ਜਿਸ ਦਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਤੀ, ਉਸ ਦਿਨ ਉਹਨਾਂ ਨੂੰ ਪੂਰਨ ਸਮਝ ਆ ਗਈ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਕੌਣ ਨੇ। ਉਸ ਦਿਨ ਤੋਂ bhai mehta kalu ji ਹੱਥ ਜੋੜ ਕੇ ਗੁਰੂ ਪਾਤਸ਼ਾਹ ਜੀ ਤੋਂ ਆਗਿਆ ਮੰਗਦੇ ਨੇ। ਸੋ ਕਹਿੰਦੇ ਪਿਤਾ ਮਹਿਤਾ ਕਾਲੂ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਆਗਿਆ ਲੈ ਕੇ ਲੰਮੇ ਪੈ ਗਏ ਤੇ ਜਿਸ ਸਮੇਂ ਪਿਤਾ ਮਹਿਤਾ ਕਾਲੂ ਜੀ ਸਰੀਰ ਤਿਆਗ ਰਹੇ ਸਨ, ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਿਤਾ ਕਾਲੂ ਜੀ ਵੱਲ, ਆਪਣੇ ਪਿਤਾ ਵੱਲ ਵੇਖ ਰਹੇ ਸੀ। ਕਹਿੰਦੇ ਨੇ bhai mehta kalu ji ਨੇ ਬਹੁਤ ਸੁਖਾਲਿਆ ਹੀ ਸਰੀਰ ਤਿਆਗ ਦਿੱਤਾ, ਉਹਨਾਂ ਨੂੰ ਬਿਲਕੁਲ ਪੀੜ ਨਹੀਂ ਹੋਈ। ਸਾਧ ਸੰਗਤ ਜੀ, ਮਹਾਂਪੁਰਖ ਦੱਸਦੇ ਹੁੰਦੇ ਨੇ, ਜਦੋਂ ਬੰਦਾ ਜਨਮ ਲੈਂਦਾ ਹੈ ਉਦੋਂ ਕਿੰਨੀ ਪੀੜ ਹੁੰਦੀ ਹੈ। ਹਜ਼ਾਰ ਬਿੱਛੂ ਦੇ ਡੰਗ ਮਾਰਨ ਤੇ ਜਿੰਨੀ ਪੀੜ ਹੁੰਦੀ ਹੈ, ਓਨੀ ਪੀੜ ਜਨਮ ਲੈਣ ਵੇਲੇ ਹੁੰਦੀ ਹੈ।
ਇਹ ਹੈ ਜਨਮ ਦੀ ਪੀੜ। ਤੇ ਸਾਧ ਸੰਗਤ ਜੀ, ਜਿਹੜੀ ਮੌਤ ਦੀ ਪੀੜ ਹੈ ਨਾ, ਉਹ ਤਾਂ ਬਹੁਤ ਭਿਆਨਕ ਹੈ। ਮਹਾਂਪੁਰਖ ਦੱਸਦੇ ਨੇ, ਕੰਡਿਆਂ ਵਾਲੀ ਤਾਰ ਮੂੰਹ ਦੇ ਵਿੱਚ ਪਾ ਕੇ ਤੇ ਖਿੱਚ ਕੇ ਗੁਦਾ ਵਾਲੀ ਥਾਂ ਤੋਂ ਖਿੱਚੀਏ, ਓਨੀ ਪੀੜ ਹੁੰਦੀ ਹੈ ਮੌਤ ਵੇਲੇ। ਇਹ ਮੌਤ ਵਾਲੀ ਪੀੜ ਸਾਧ ਸੰਗਤ ਜੀ ਕੋਈ ਆਮ ਪੀੜਾ ਨਹੀਂ ਹੈ, ਇਹ ਬਹੁਤ ਭਿਆਨਕ ਪੀੜ ਹੈ। ਪਰ ਪਿਤਾ ਮਹਿਤਾ ਕਾਲੂ ਜੀ ਨੂੰ ਕੋਈ ਦੁੱਖ ਨਹੀਂ ਹੋਇਆ। ਉਹਨਾਂ ਨੇ ਬਹੁਤ ਸੁਖਾਲਿਆਂ ਹੀ ਸਰੀਰ ਤਿਆਗ ਦਿੱਤਾ। ਕਹਿੰਦੇ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਿਤਾ ਜੀ ਦਾ ਹੱਥੀਂ ਸੰਸਕਾਰ ਕੀਤਾ। ਕਹਿੰਦੇ ਪਿਤਾ ਮਹਿਤਾ ਕਾਲੂ ਜੀ ਦੇ ਸੱਚਖੰਡ ਗਮਨ ਤੋਂ ਕੁਝ ਦਿਨ ਬਾਅਦ ਮਾਤਾ ਤ੍ਰਿਪਤਾ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ। ਮਾਤਾ ਜੀ ਕਹਿੰਦੇ, ਪੁੱਤਰ, ਮੈਂ ਵੇਖਿਆ ਤੁਹਾਡੇ ਪਿਤਾ ਜੀ ਨੇ ਤੁਹਾਡੇ ਤੇ ਅੰਤਮ ਸਮੇਂ ਵਿੱਚ ਬਹੁਤੀ ਸ਼ਰਧਾ ਬਣਾ ਲਈ ਸੀ। ਮੈਂ ਵੀ ਬੇਨਤੀ ਕਰਦੀ ਹਾਂ, ਮੈਂ ਵੀ ਅਰਜ਼ੋਈ ਕਰਦੀ ਹਾਂ, ਜਿਹੜੀ ਕਿਰਪਾ ਤੁਸੀਂ ਉਹਨਾਂ ਤੇ ਕੀਤੀ ਸੀ, ਉਹੀ ਕਿਰਪਾ ਮੇਰੇ ਤੇ ਵੀ ਕਰ ਦਿਓ। ਕਹਿੰਦੇ ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮਾਤਾ ਜੀ ਵੱਲ ਵੇਖਿਆ ਤੇ ਕਹਿੰਦੇ ਨੇ ਮਾਤਾ ਤ੍ਰਿਪਤਾ ਜੀ ਦੇ ਉਸੇ ਵੇਲੇ ਕਪਾਟ ਖੁੱਲ੍ਹ ਗਏ। ਜਗਤ ਮਾਤਾ ਮਾਤਾ ਤ੍ਰਿਪਤਾ ਜੀ ਨੂੰ ਉਸੇ ਵੇਲੇ ਪਤਾ ਲੱਗ ਗਿਆ ਵੀ ਮੇਰਾ ਪੁੱਤਰ ਆਪ ਪਰਮੇਸ਼ਰ ਹੈ। ਉਦੋਂ ਫਿਰ ਮਾਤਾ ਤ੍ਰਿਪਤਾ ਜੀ ਨੂੰ ਪਿਛਲੇ ਜਨਮਾਂ ਦਾ ਵੀ ਗਿਆਨ ਹੋਇਆ। ਕਹਿੰਦੇ ਉਦੋਂ ਮਾਤਾ ਤ੍ਰਿਪਤਾ ਜੀ ਨੇ ਵੀ ਸਰੀਰ ਤਿਆਗ ਦਿੱਤਾ ਤੇ ਸੱਚਖੰਡ ਗਮਨ ਕਰ ਗਏ। ਸੋ bhai mehta kalu ji ਤੇ ਮਾਤਾ ਤ੍ਰਿਪਤਾ ਜੀ ਹੁਣ ਦੋਵੇਂ ਸੱਚਖੰਡ ਗਮਨ ਕਰ ਗਏ ਨੇ।